ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ Namma Byadgi ਬਾਰੇ। ਸਾਡੇ ਕੋਲ ਕਾਫੀ ਜਾਣਕਾਰੀ ਹੈ ਉਹਨਾਂ ਦੀ ਵੈਬਸਾਈਟ ਤੋਂ, ਇੰਡੀਆ ਮਾਰਟ ਪ੍ਰੋਫਾਈਲ ਤੋਂ ਤੇ ਕੁਝ ਹੋਰ ਪੇਪਰਾਂ ਤੋਂ।
ਹਾਂਜੀ।
ਮਕਸਦ ਇਹ ਸਮਝਣਾ ਹੈ ਕਿ ਇਹ ਕੰਪਨੀ, ਜਿਹੜੀ ਕਰਨਾਟਕ ਦੇ ਮਸ਼ਹੂਰ Byadgi ਸ਼ਹਿਰ ਤੋਂ ਹੈ, ਮਸਾਲਾ ਮਾਰਕੀਟ 'ਚ ਖਾਸ ਕਰਕੇ ਸੁੱਕੀ ਲਾਲ ਮਿਰਚ ਤੇ ਪਾਊਡਰ 'ਚ ਕੀ ਕਰ ਰਹੀ ਹੈ।
ਬਿਲਕੁਲ। ਇਹ ਕਰਨਾਟਕ ਦੇ Haveri ਜ਼ਿਲ੍ਹੇ 'ਚ Byadgi 'ਚ ਬੈਠੇ ਨੇ ਤੇ ਉਹ ਥਾਂ ਤਾਂ ਮਿਰਚਾਂ ਲਈ ਮਸ਼ਹੂਰ ਹੈ ਹੀ। ਇਹ ਸਿਰਫ ਵੇਚਦੇ ਨਹੀਂ, ਥੋਕ ਵਿਕਰੇਤਾ ਵੀ ਨੇ ਤੇ ਖੁਦ ਬਣਾਉਂਦੇ ਵੀ ਨੇ।
ਅੱਛਾ, ਤਾਂ 2021 'ਚ ਸ਼ੁਰੂ ਹੋਈ ਹੈ ਇਹ ਕੰਪਨੀ। ਇਹਨਾਂ ਦੀ ਖਾਸ ਗੱਲ ਜਿਹੜੀ ਸਾਹਮਣੇ ਆਈ ਹੈ, ਉਹ ਹੈ ਇਹਨਾਂ ਦੀ ਖਰੀਦ ਦਾ ਤਰੀਕਾ। ਦੱਸਦੇ ਨੇ ਕਿ ਇਹ Byadgi APMC ਮੰਡੀ ਤੋਂ, ਮਤਲਬ ਸਿੱਧਾ ਮੰਡੀ ਤੋਂ, ਈ-ਟੈਂਡਰਿੰਗ ਰਾਹੀਂ ਕਿਸਾਨਾਂ ਤੋਂ ਮਿਰਚਾਂ ਖਰੀਦਦੇ ਨੇ। ਇਸ ਦਾ ਕੀ ਮਤਲਬ ਹੋਇਆ? ਮਤਲਬ ਕੰਮ ਤੇ ਕੀ ਅਸਰ ਪੈਂਦਾ ਇਸ ਦਾ?
ਦੇਖੋ, ਇਸ ਦਾ ਮਤਲਬ ਹੈ ਕਿ ਉਹ ਖੇਤ ਤੋਂ ਰਸੋਈ ਜਾਂ ਕਹਿ ਲਓ APMC ਤੋਂ ਰਸੋਈ ਵਾਲੀ ਗੱਲ ਕਰ ਰਹੇ ਨੇ, ਵਿਚੋਲੀਏ ਘੱਟ। ਪਰ ਇਸ ਤੋਂ ਵੀ ਜ਼ਿਆਦਾ ਉਹਨਾਂ ਦਾ ਜ਼ੋਰ ਕੁਆਲਿਟੀ ਤੇ ਹੈ। ਉਹ ਸਿਰਫ ਕਹਿੰਦੇ ਨਹੀਂ ਵਧੀਆ ਕੁਆਲਿਟੀ, ਉਹ ASTA colour value, ਮਤਲਬ ਰੰਗ ਕਿੰਨਾ ਗੂੜ੍ਹਾ ਹੈ, ਤੇ SHU ਯਾਨੀ ਕਿ ਤਿੱਖਾਪਣ, ਇਹ ਸਭ ਚੈੱਕ ਕਰਦੇ ਨੇ। ਨਾਲੇ ਨਮੀ ਕਿੰਨੀ ਹੈ, ਸਫਾਈ ਕਿਵੇਂ ਹੈ, ਇਹ ਸਾਰੀ ਜਾਣਕਾਰੀ ਗਾਹਕ ਨੂੰ ਮਿਲਦੀ ਹੈ।
ਠੀਕ ਹੈ। ਤੇ ਇਹਨਾਂ ਕੋਲ ਸਰਟੀਫਿਕੇਟ ਵੀ ਪੂਰੇ ਨੇ, FSSAI, ਉਦਯਮ ਰਜਿਸਟ੍ਰੇਸ਼ਨ, ਸਪਾਈਸ ਬੋਰਡ ਦਾ RCMC, ਇਹ ਸਭ ਚੀਜ਼ਾਂ।
ਹਾਂਜੀ।
ਨਾਲੇ ਉਹ FDA ਅਨੁਕੂਲ ਨਿਰਮਾਣ ਦੀ ਗੱਲ ਵੀ ਕਰਦੇ ਨੇ, ਸ਼ਾਇਦ ਐਕਸਪੋਰਟ ਵਗੈਰਾ ਲਈ ਜਾਂ ਘਰੇਲੂ ਬਾਜ਼ਾਰ 'ਚ ਵੀ ਉੱਚੇ ਮਿਆਰ ਰੱਖਣ ਲਈ।
ਹਾਂ, ਇਹ ਚੀਜ਼ਾਂ ਭਰੋਸਾ ਤਾਂ ਬਣਾਉਂਦੀਆਂ ਨੇ, ਪਰ ਅਸਲ ਕਹਾਣੀ ਮੈਨੂੰ ਲੱਗਦਾ ਹੈ ਉਹਨਾਂ ਦੇ ਪ੍ਰੋਡਕਟਸ ਦੀ ਰੇਂਜ 'ਚ ਹੈ। ਬਹੁਤ ਜ਼ਿਆਦਾ ਵੈਰਾਈਟੀ ਹੈ।
ਇਹ ਗੱਲ ਤਾਂ ਹੈ। ਸੁੱਕੀਆਂ ਮਿਰਚਾਂ 'ਚ ਹੀ 8 ਤੋਂ ਵੱਧ ਕਿਸਮਾਂ ਦੱਸੀਆਂ ਨੇ। ਜਿਵੇਂ ਸਭ ਤੋਂ ਮਸ਼ਹੂਰ ਤਾਂ ਸ਼ਾਇਦ Byadgi KDL ਹੈ, ਘੱਟ ਤਿੱਖੀ ਪਰ ਰੰਗ ਕਮਾਲ ਦਾ।
ਬਿਲਕੁਲ।
ਤੇ ਇੱਕ Dabbi ਸਟੈਮਲੈਸ, ਜਿਸ ਨੂੰ ਕਈ ਵਾਰ Kashmiri ਸਟਾਈਲ ਵੀ ਕਹਿ ਦਿੰਦੇ ਨੇ, ਉਹ ਵੀ ਗੂੜ੍ਹੇ ਲਾਲ ਰੰਗ ਵਾਲੀ, ਘੱਟ ਤਿੱਖੀ।
ਹਾਂਜੀ।
ਫਿਰ ਆ ਗਈ Teja S17, ਇਹ ਬਹੁਤ ਤਿੱਖੀ ਹੁੰਦੀ ਹੈ। ਤੇ ਹੋਰ ਵੀ ਨੇ, Guntur, Syngenta 5531, ਵੰਡਰ ਹੌਟ, ਮਤਲਬ ਕਾਫੀ ਲੰਬੀ ਲਿਸਟ ਹੈ। ਡੰਡੀ ਨਾਲ ਵੀ, ਬਿਨਾਂ ਡੰਡੀ ਤੋਂ ਵੀ, ਅਲੱਗ-ਅਲੱਗ ਗ੍ਰੇਡ ਵੀ।
ਤੇ ਪਾਊਡਰਾਂ 'ਚ ਵੀ ਇਹੋ ਹਾਲ ਹੈ, 10 ਤੋਂ ਵੱਧ ਕਿਸਮਾਂ। ਸ਼ੁੱਧ Byadgi KDL, Dabbi, Teja powder ਤਾਂ ਹੈਗੇ ਹੀ ਨੇ, ਪਰ ਖਾਸ ਗੱਲ ਕੀ ਹੈ, ਉਹ ਕਹਿੰਦੇ ਨੇ ਅਸੀਂ ਬਿਨਾਂ ਡੰਡੀ, ਬਿਨਾਂ ਤੇਲ ਤੇ ਬਿਨਾਂ ਨਮਕ ਵਾਲਾ ਪਾਊਡਰ ਬਣਾਉਂਦੇ ਹਾਂ।
ਅੱਛਾ, ਇਹ ਤਾਂ ਕਾਫੀ ਖਾਸ ਗੱਲ ਹੈ।
ਹਾਂ, ਮਤਲਬ ਸ਼ੁੱਧਤਾ ਤੇ ਬਹੁਤ ਜ਼ੋਰ ਹੈ। ਤੇ ਕੁਝ ਖਾਸ ਮਿਸ਼ਰਣ ਵੀ ਨੇ, ਜਿਵੇਂ ਪ੍ਰੀਮੀਅਮ ਐਕਸਟਰਾ ਸਪਾਈਸੀ, ਸ਼ਾਇਦ Teja ਤੇ Kashmiri ਮਿਲਾ ਕੇ, ਜਾਂ ਫਿਰ ਸੁਪਰ ਡੀਲਕਸ ਨਿਰਯਾਤ ਕੁਆਲਿਟੀ, ਤੇ ਨਾਲ ਹਲਦੀ, ਅਦਰਕ, ਧਨੀਆ ਪਾਊਡਰ ਵੀ ਵੇਚਦੇ ਨੇ।
ਤਾਂ ਇਹ ਜਿਹੜੀ ਇੰਨੀ ਵੈਰਾਈਟੀ ਹੈ, ਇਹ ਸਿਰਫ ਨਾਂ ਦੀ ਨਹੀਂ, ਇਸ ਦਾ ਮਤਲਬ ਇਹ ਹੋਇਆ ਕਿ ਉਹ ਪੂਰੇ ਭਾਰਤ ਦੇ ਵੱਖ-ਵੱਖ ਸਵਾਦਾਂ ਨੂੰ ਸਮਝਦੇ ਨੇ ਤੇ ਪੂਰਾ ਕਰ ਰਹੇ ਨੇ ਹਲੇ।
ਬਿਲਕੁਲ।
ਜਿਵੇਂ ਕਿਤੇ ਰੰਗ ਜ਼ਿਆਦਾ ਚਾਹੀਦਾ, ਕਿਤੇ ਤਿੱਖਾਪਨ। ਉਹ ਰੀਸੇਲਰ, ਹੋਟਲ, ਕੇਟਰਿੰਗ ਵਾਲੇ, ਐਕਸਪੋਰਟਰ ਸਭ ਨੂੰ ਟਾਰਗੇਟ ਕਰ ਰਹੇ ਨੇ। ਤੇ ਜਿਹੜਾ ਬਿਨਾਂ ਡੰਡੀ, ਤੇਲ, ਨਮਕ ਵਾਲਾ ਪਾਊਡਰ ਹੈ, ਉਹ ਉਹਨਾਂ ਲਈ ਬਹੁਤ ਵਧੀਆ ਹੋ ਸਕਦਾ ਹੈ ਜੋ ਆਪਣੀ ਰੈਸਿਪੀ ਤੇ ਪੂਰਾ ਕੰਟਰੋਲ ਚਾਹੁੰਦੇ ਨੇ।
ਸਹੀ ਗੱਲ ਹੈ। ਨਾਲੇ ਉਹ ਤਕਨੀਕ ਦੀ ਵਰਤੋਂ ਵੀ ਕਰ ਰਹੇ ਨੇ, AI powered ਸਿਫਾਰਸ਼ਾਂ, ਰੀਅਲ ਟਾਈਮ ਕੀਮਤ ਕੈਲਕੂਲੇਟਰ। ਇਹ ਕੀ ਚੀਜ਼ ਹੋ ਸਕਦੀ ਹੈ?
ਸ਼ਾਇਦ ਉਹਨਾਂ ਦੀ ਵੈਬਸਾਈਟ ਜਾਂ ਐਪ ਤੇ ਹੋਵੇ। ਹੋ ਸਕਦਾ ਹੈ APMC ਦੇ ਰੋਜ਼ਾਨਾ ਭਾਅ ਨਾਲ ਜੁੜਿਆ ਹੋਵੇ, ਤਾਂ ਕਿ ਗਾਹਕ ਨੂੰ ਪਤਾ ਲੱਗਦਾ ਰਹੇ।
ਇਹ ਵੀ ਵਧੀਆ ਹੈ। ਅੱਛਾ, ਪੈਕਿੰਗ ਬਾਰੇ ਕੀ?
ਪੈਕਿੰਗ 'ਚ ਵੀ ਪੂਰੇ ਵਿਕਲਪ ਨੇ, 100 ਗ੍ਰਾਮ ਦੇ ਛੋਟੇ ਪਾਊਚ ਤੋਂ ਲੈ ਕੇ 1 ਕਿਲੋ ਤੱਕ, ਤੇ ਥੋਕ ਲਈ 10 ਕਿਲੋ ਤੋਂ 50 ਕਿਲੋ ਦੇ ਵੱਡੇ ਬੈਗ।
ਤੇ ਉਹ ਕਸਟਮ ਲੇਬਲਿੰਗ ਵੀ ਕਰਦੇ ਨੇ? ਮਤਲਬ ਜੇ ਕਿਸੇ ਨੇ ਆਪਣੇ ਬ੍ਰਾਂਡ ਨਾਂ ਹੇਠ ਵੇਚਣਾ ਹੋਵੇ?
ਹਾਂਜੀ, B2B ਤੇ ਨਿਰਯਾਤ ਲਈ ਪ੍ਰਾਈਵੇਟ ਲੇਬਲਿੰਗ ਦੀ ਸਹੂਲਤ ਵੀ ਦਿੰਦੇ ਨੇ।
ਤੇ ਮਾਲ ਭੇਜਣ ਦਾ ਕੀ ਸਿਸਟਮ ਹੈ? ਪੂਰੇ ਭਾਰਤ 'ਚ ਭੇਜਦੇ ਨੇ?
ਹਾਂ, ਪੂਰੇ ਭਾਰਤ 'ਚ VRL logistics, India post ਦੀ DNK ਸਹੂਲਤ, ਡਾਕਘਰ ਨਿਰਯਾਤ ਕੇਂਦਰ। ਇਹ ਛੋਟੇ ਐਕਸਪੋਰਟਰਾਂ ਲਈ ਵਧੀਆ ਹੁੰਦੀ ਹੈ ਤੇ ਵੱਡੇ ਆਰਡਰਾਂ ਲਈ TCI freight.
ਤੇ ਕਹਿੰਦੇ ਨੇ 3 ਤੋਂ 5 ਦਿਨਾਂ 'ਚ ਆਰਡਰ ਭੇਜ ਦਿੰਦੇ ਨੇ।
ਹਾਂ, ਕਾਰੋਬਾਰੀ ਦਿਨਾਂ 'ਚ। ਨਾਲੇ ਉਹ ਇੰਡੀਆ ਮਾਰਟ, Amazon, Flipkart, ONDC ਤੇ WhatsApp ਤੇ ਵੀ ਮਿਲ ਜਾਂਦੇ ਨੇ। ਮਤਲਬ ਹਰ ਪਾਸੇ ਪਹੁੰਚ ਬਣਾ ਰਹੇ ਨੇ।
ਠੀਕ ਹੈ। ਤਾਂ ਜੇ ਆਪਾਂ ਸਾਰੀ ਗੱਲ ਸਮੇਟੀਏ, Namma Byadgi ਅਸਲ 'ਚ ਕੀ ਹੈ? ਇੱਕ Byadgi 'ਚ ਬੈਠਾ Supplier ਜੋ ਸਿੱਧਾ ਕਿਸਾਨਾਂ ਤੋਂ ਖਰੀਦ ਕੇ ਖਰੇਪਣ ਤੇ ਕੁਆਲਿਟੀ ਤੇ ਫੋਕਸ ਕਰ ਰਿਹਾ ਹੈ।
ਬਿਲਕੁਲ। ਉਹਨਾਂ ਦੀਆਂ ਮੁੱਖ ਤਾਕਤਾਂ ਇਹੀ ਨੇ: ਸਿੱਧਾ ਸਰੋਤ, ਪ੍ਰਮਾਣਿਤ ਕੁਆਲਿਟੀ, ASTHU testing ਨਾਲ, ਉਤਪਾਦਕ ਦੀ ਵੱਡੀ ਰੇਂਜ, ਖਾਸ ਕਰਕੇ ਪਾਊਡਰ 'ਚ ਕਸਟਮਾਈਜ਼ੇਸ਼ਨ, ਬਿਨਾਂ ਡੰਡੀ, ਤੇਲ, ਨਮਕ, ਪੂਰੇ ਦੇਸ਼ 'ਚ ਡਿਲੀਵਰੀ ਤੇ ਐਕਸਪੋਰਟ ਲਈ ਵੀ ਤਿਆਰ।
ਹਾਂ, ਤੇ ਉਹਨਾਂ ਦੀਆਂ ਸਭ ਤੋਂ ਵੱਧ ਵਿਕਣ ਵਾਲੀਆਂ ਕਿਸਮਾਂ Byadgi KDL ਤੇ Dabbi ਨੇ, ਹੈ ਨਾ?
ਹਾਂਜੀ, ਇਹੀ ਉਹਨਾਂ ਦੀ ਪਹਿਚਾਨ ਨੇ। ਉਹ ਆਪਣੇ ਆਪ ਨੂੰ ਸਿਰਫ Supplier ਨਹੀਂ, ਸਗੋਂ ਇੱਕ ਨਿੱਜੀ ਮਸਾਲਾ ਖਰੀਦਦਾਰੀ ਸਹਾਇਕ ਵਜੋਂ ਪੇਸ਼ ਕਰਦੇ ਨੇ। ਹਾਂ, ਮਤਲਬ ਉਹ ਗਾਹਕ ਨਾਲ ਰਿਸ਼ਤਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ।
ਚੰਗਾ, ਜੇ ਕੋਈ ਹੋਰ ਜਾਣਕਾਰੀ ਲੈਣਾ ਚਾਹੇ ਤਾਂ ਉਹਨਾਂ ਦਾ WhatsApp number ਹੈ +91 78 1981 109980, ਜਾਂ ਈਮੇਲ nammabyadgi@gmail.com ਤੇ ਸੰਪਰਕ ਕਰ ਸਕਦੇ ਨੇ, ਜਾਂ ਸਿੱਧਾ ਗੂਗਲ ਤੇ Namma Byadgi ਲੱਭ ਲਓ।
ਬਿਲਕੁਲ। ਜਾਂਦੇ ਜਾਂਦੇ ਇੱਕ ਸਵਾਲ ਮਨ ਚ ਆਉਂਦਾ ਹੈ।
ਹਾਂ ਜੀ, ਪੁੱਛੋ।
ਜਿਸ ਤਰ੍ਹਾਂ ਇਹ ਕੰਪਨੀ ਸਿੱਧੀ ਖਰੀਦ, ਕੁਆਲਿਟੀ ਤੇ ਪਾਰਦਰਸ਼ਤਾ ਤੇ ਖਾਸ ਕਿਸਮ ਦੇ ਪਾਊਡਰਾਂ ਤੇ ਜ਼ੋਰ ਦੇ ਰਹੀ ਹੈ, ਕੀ ਇਹ ਭਾਰਤ ਦੀ ਜਿਹੜੀ ਰਵਾਇਤੀ ਮਸਾਲਾ ਸਪਲਾਈ ਚੇਨ ਹੈ, ਜਿਹੜੀ ਕਈ ਵਾਰ ਥੋੜੀ ਗੁੰਝਲਦਾਰ ਹੁੰਦੀ ਹੈ, ਉਸ ਨੂੰ ਕੋਈ ਚੁਣੌਤੀ ਦੇ ਸਕਦੀ ਹੈ? ਤੇ ਕੀ ਇਸ ਨਾਲ ਆਮ ਗਾਹਕ ਵੀ ਖਰੇਪਣ ਤੇ ਕੁਆਲਿਟੀ ਦੇ ਸਬੂਤ ਦੀ ਉਮੀਦ ਜ਼ਿਆਦਾ ਰੱਖਣ ਲੱਗ ਪੈਣਗੇ? ਇਸ ਬਾਰੇ ਸੋਚਿਆ ਜਾ ਸਕਦਾ ਹੈ?
ਹਾਂ, ਇਹ ਸੋਚਣ ਵਾਲੀ ਗੱਲ ਹੈ। ਬਹੁਤ ਵਧੀਆ ਨੁਕਤਾ।